ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੱਕ ਸਟੋਰੀ ਪਾਉਣ ਲੱਗਿਆ ਲਾਲ ਬਾਦਸ਼ਾਹ ਦੀ। ਦੇਖਿਓ ਭਲਾ ਕੀ ਕਿੱਧਰੋਂ ਕਿੱਧਰ ਨੂੰ ਜਾਂਦੀ ਹੈ ਤੇ ਕਿਵੇਂ ਘੁੰਮਦੀ ਹੈ। ਇੱਕ ਪੰਡਤ ਸੀ, ਘਰੋਂ ਗਰੀਬ ਸੀ ਬਹੁਤ, ਕੰਮ ਜਮਾਂ ਹੀ ਨਾ ਕਰਿਆ ਕਰੇ, ਘਰ ਵਾਲੀ ਮੰਗ ਕੇ ਲਿਆਇਆ ਕਰੇ, ਉਹ ਖਾ ਲਿਆ ਕਰਨ। ਉਹ ਵਿਚਾਰੀ ਦੁਖੀ ਹੋ ਗਈ, ਕਹਿੰਦੀ ਤੂੰ ਬੰਦਾ ਹੈ, ਤੂੰ ਵੀ ਮੰਗ ਲਿਆ ਕਰ ਕੁਛ ਨਾ ਕੁਛ, ਮੈਨੂੰ ਵੀ ਆਰਾਮ ਆਵੇ ਵੀ ਚੱਲ ਠੀਕ ਹੈ ਵੀ ਅੱਜ ਤਾਂ ਲਈ ਆਇਆ ਕੁਛ ਨਾ ਕੁਛ, ਕਿਸੇ ਹੋਰ ਨਹੀਂ ਦਿਹਾੜੀ ਨਹੀਂ ਹੁੰਦੀ, ਮੰਗਣਾ ਤਾਂ ਬਾਹਮਣਾਂ ਦਾ ਕੰਮ ਹੁੰਦਾ ਆਪਣਾ, ਮੰਗ ਮੁੰਗ ਕੇ ਹੀ ਲਿਆਇਆ ਕਰ ਕੁਛ ਨਾ ਕੁਛ, ਮੈਂ ਵੀ ਤੈਨੂੰ ਲਿਆ ਕੇ ਖਵਾਉਣੀ ਹੋਈ ਆ। ਜਦੋਂ ਬਾਹਲੀ ਤੰਗ ਕਰਨ ਲੱਗ ਗਈ, ਇੱਕ ਦਿਨ ਦੁਖੀ ਹੋਇਆ ਵਾ, ਗੜਬਾ ਚੱਕਿਆ ਉਹਨੇ, ਚੱਕ ਕੇ ਗੜਬਾ ਜੰਗਲ 'ਚ ਨੂੰ ਨਿਕਲ ਗਿਆ, ਰੋਹੀ ਬੀਆਬਾਨ 'ਚ ਨੂੰ, ਜੰਗਲਾਂ 'ਚ ਨੂੰ, ਪਹਾੜੀ ਇਲਾਕਾ ਸੀ ਸ਼ਹਿਰ ਦੇ ਕੋਲੇ ਪਾਸੇ ਤੇ ਸਾਈਡ ਤੇ। ਜੰਗਲ 'ਚ ਤੁਰੇ ਜਾਂਦੇ ਨੂੰ ਕਿ ਜੰਗਲ 'ਚ ਗੁੰਝਲੀ ਮਾਰੀ ਸੱਪ ਪਿਆ, ਗੁੰਝਲੀ ਮਾਰੀ ਵੀ ਆ, ਮੂੰਹ ਤਾਹਾਂ ਕੱਢਿਆ ਵਾ, ਉਹਦੇ ਕੋਲੇ ਲਿਜਾ ਕੇ ਗੜਬਾ ਧਰਤਾ। ਕਹਿੰਦਾ ਯਾਰ ਆਹ ਗੜਬੇ 'ਚ ਵੜ ਜਾ ਇੱਥੇ, ਕਹਿੰਦਾ ਗੁੰਝਲੀ ਮਾਰੀ ਵੀ ਪਿਆ ਹੀ ਐ, ਜਾ ਕੇ ਬਾਹਮਣੀ ਨੂੰ ਦੇ ਦਾਂਗੇ, ਉੱਤੇ ਪੱਤੇ ਪੁੱਤੇ ਲਿਜਾ ਕੇ ਵੀ ਆਹ ਮਾਇਆ ਬਥੇਰੀ ਆ, ਵੀ ਤੜਕਿਓਂ ਛੇੜੀਂ ਇਹਨੂੰ, ਹੱਥ ਲਾਊ ਡੰਗ ਮਾਰੀਂ, ਮੇਰਾ ਤਾਂ ਖਹਿੜਾ ਛੁੱਟੇ, ਭੈਣ ਦੀ ਰੋਜ਼ ਕੈਂ ਕੈਂ ਹੁੰਦੀ ਐ, ਬਈ ਹੋਰ ਤਾਂ ਮੇਰਾ ਕੋਈ ਹੱਲ ਨਹੀਂ ਹੁੰਦਾ, ਮੇਰਾ ਤੂੰ ਹੀ ਹੱਲ, ਤੂੰ ਹੀ ਮੇਰਾ ਖਹਿੜਾ ਛੁਡਾ ਦੇ ਉਹਦੇ ਬਾਹਮਣੀ ਤੋਂ। ਭਾਈ ਸੱਪ ਵਿੱਚ ਵੜ ਗਿਆ ਉਹਦੇ ਗੜਬੇ ਦੇ। ਉਹਨੇ ਉੱਤੇ ਪੱਤੇ ਸੁੱਤੇ ਜੇ ਧਰ ਲਏ, ਲਿਆ ਕੇ ਤੋੜ ਕੇ ਦਰਖਤਾਂ ਤੋਂ ਤੋੜ ਕੇ ਲਿਆ ਕੇ, ਉਵੇਂ ਜਿਵੇਂ ਕੁੰਡਾ ਫੜਿਆ ਗੜਬੇ ਦਾ, ਲਿਆ ਕੇ ਪੰਡਤਨੀ ਦੇ ਕੋਲੇ ਧਰਤਾ ਬਾਹਮਣੀ ਦੇ। ਧਰ ਕੇ ਕਹਿੰਦਾ ਲੈ ਗੱਲ ਸੁਣ ਲੈ, ਤੜਕੇ ਅੰਮ੍ਰਿਤ ਵੇਲੇ ਉਹ ਕਰੀਂ, ਮਾਇਆ ਬਹੁਤ ਐ ਇਹ 'ਚ, ਹੁਣੇ ਹੀ ਨਾ ਪੰਗਾ ਲੈ ਲਈਂ, ਦੇਖੀਂ ਤੜਕੇ ਅੰਮ੍ਰਿਤ ਵੇਲੇ ਵਾਹਿਗੁਰੂ ਵਾਹਿਗੁਰੂ ਕਰਦਾ ਮਾਇਆ ਦੇ ਦਰਸ਼ਨ ਕਰੀਦੇ ਹੁੰਦੇ ਨੇ, ਐਵੇਂ ਨਾ ਆਥਣ ਵੇਲੇ ਪੰਗਾ ਲੈ ਕੇ ਬਹਿ ਜੀਂ। ਮਖੌਲ ਲੱਗ ਗਿਆ ਬਾਹਮਣੀ ਨੂੰ ਕਰਨ। ਅੰਦਰੋਂ ਖੁਸ਼ ਆਏ ਵੀ ਅੱਜ ਹੱਥ ਪਾਊ ਲੜੂ, ਆਪਣਾ ਕਲੇਸ਼ ਮੁੱਕੂ। ਭਾਈ ਉਹ ਬੜੀ ਖੁਸ਼ ਬਾਗੋ ਬਾਗ ਵੀ ਜਿਹੜਾ ਅੱਜ ਕੁਛ ਨਾ ਕੁਛ ਤਾਂ ਲੈ ਕੇ ਹੀ ਆਇਆ, ਜਿਹੜਾ ਇੱਦਾਂ ਕਹਿੰਦਾ ਵੀ ਜਾਣੀ ਅੱਗੇ ਤਾਂ ਕਦੇ ਕਿਹਾ ਨਹੀਂ, ਦੇਖਦੇ ਹਾਂ, ਦੇਖਾਂਗੇ ਤੜਕਿਓਂ ਵੀ ਕੀ ਹੈ, ਕਿੰਨੀ ਕੁ ਮਾਇਆ ਲਿਆਇਆ, ਗੜਬਾ ਭਰਿਆ ਵਾ ਨਹੀਂ ਹੋਊ, ਅੱਧਾ ਤਾਂ ਹੋਊਗਾ ਹੀ। ਜਦੋਂ ਤੜਕਿਓਂ ਪੱਤੇ ਚੱਕੇ, ਪੱਤੇ ਪਰੇ ਕਰੇ ਮੂੰਹ ਤੋਂ, ਤਾਂ ਲਾਲ ਦੀ ਲਾਟ ਸਿੱਧੀ ਗਾਹਾਂ ਛੱਤਾਂ ਤੇ ਗਈ ਤੇ ਛੱਤਾਂ ਸਾਰੇ ਕਮਰੇ 'ਚ ਲਾਲ ਹੀ ਲਾਲ ਦਿਸੇ ਕਮਰਾ, ਸੱਪ ਤੋਂ ਲਾਲ ਬਣ ਗਿਆ।
ਅੱਛਾ।
ਲਾਲ ਬਣਿਆ ਵਾ, ਪੰਡਤ ਦੀ ਵੀ ਨਿਗਾਹ ਵੀ ਹੁਣ ਲੜੂ। ਜਾਂ ਦੇਖਿਆ ਵੀ ਇਹ ਤਾਂ ਛਾਹ ਕੋਈ ਹੋਰ ਹੀ ਹੋ ਗਿਆ, ਲਾਲ ਵਾ, ਕਿਸਮਤ ਜਾਗ ਪਈ ਆਪਣੀ ਤਾਂ। ਲਾਲ ਉਹਨੇ ਪੰਡਤ ਨੇ ਚੱਕਿਆ, ਚੱਕ ਕੇ ਬਾਣੀਏ ਦੇ ਲੈ ਗਿਆ। ਬਾਣੀਏ ਨੇ ਦੇਖ ਕੇ ਲਾਲ ਨੂੰ ਕਹਿਤਾ ਪੰਡਤ ਨੂੰ ਬਈ ਆਹ ਤਾਂ ਦਾਣੇ ਪਏ ਐ, ਆਹ ਗੁੜ ਦਾ ਗੁੜ ਪਿਆ ਆਹ ਦੁਕਾਨ 'ਚ, ਜਿਹੜਾ ਸਮਾਨ ਸੋਤੋਂ ਲੋੜੀਦਾ ਢੋਇਆ ਜਾਂਦਾ ਹੱਥਾਂ ਤੇ ਢੋ ਲਓ, ਪਰ ਇਹ ਲਾਲ ਮੈਨੂੰ ਦੇ ਦਿਓ। ਬਾਹਮਣਾਂ ਨੇ ਤਾਂ ਭਰ ਲਿਆ ਘਰ ਢੋ ਢੋ, ਤੇ ਉਹ ਬਾਣੀਏ ਨੇ ਲੈ ਲਿਆ। ਬਾਣੀਏ ਨੇ ਦਿਨ ਚੜ੍ਹੇ ਚੱਕਿਆ, ਚੱਕ ਕੇ ਸਰਾਫਾਂ ਦੇ ਲੈ ਗਿਆ, ਸੁਨਿਆਰ ਦੇ ਲੈ ਗਿਆ। ਸੁਨਿਆਰ ਨੇ ਜਦੋਂ ਦੇਖਿਆ ਲਾਲ, ਸੁਨਿਆਰ ਨੇ ਚਾਂਦੀ ਦੇ ਰੁਪਈਆਂ ਦੀ ਬੈਠਕ ਖੋਲ੍ਹਤੀ ਬਾਣੀਏ ਨੂੰ, ਕਹਿੰਦਾ ਚੱਕ ਲੈ ਜਿੰਨੇ ਮਰਜ਼ੀ ਆ, ਪੰਡਾ ਬੰਨ੍ਹ ਕੇ ਲੈ ਜਾ, ਲਾਲ ਮੈਨੂੰ ਦੇ ਦੇ। ਭਾਈ ਉਹਨੇ ਮਾਇਆ ਢੋਣੀ ਸ਼ੁਰੂ ਕਰਤੀ, ਸੁਨਿਆਰ ਨੇ ਲਾਲ ਸਾਂਭ ਲਿਆ। ਸੁਨਿਆਰ ਨੇ ਲਾਲ ਚੱਕਿਆ, ਰਾਜੇ ਦੇ ਲੈ ਗਿਆ। ਰਾਜੇ ਨੇ ਜਦੋਂ ਲਾਲ ਦੇਖਿਆ, ਰਾਜਾ ਹੈਰਾਨ ਰਹਿ ਗਿਆ ਵੀ ਲਾਲ ਹੀ ਬੜਾ ਵਧੀਆ। ਉਹਨੇ ਮੋਹਰਾਂ ਅਸ਼ਰਫੀਆਂ ਦਾ ਖੋਲ੍ਹਤਾ ਉਹਨੂੰ ਬਾਹਰ ਖਜ਼ਾਨੇ ਦਾ, ਕਹਿੰਦਾ ਜਿੰਨੇ ਢੋਣੇ ਨੇ ਢੋ ਲੈ ਹੱਥਾਂ ਤੇ, ਲਾਲ ਮੈਨੂੰ ਦੇ ਦੇ। ਉਹ ਕਹਿੰਦਾ ਜੀ ਲੈ ਲਓ, ਅਸੀਂ ਤਾਂ ਵੇਚਣਾ ਹੀ ਹੈ। ਜਾਣੀ ਤੀਜੇ ਚੌਥੇ ਥਾਂ ਲਾਲ ਵਿਕ ਗਿਆ। ਉਹ ਲਾਲ ਵਿਕਿਆ ਵਾ, ਰਾਜਾ ਮਿੰਟ ਵਸਾਹ ਨਾ ਖਾਇਆ ਕਰੇ, ਜੇ ਤਾਂ ਸ਼ਿਕਾਰ ਜਾਵੇ ਤਾਂ ਵੀ ਕੋਟ ਦੀ ਜੇਬ 'ਚ, ਕਚਹਿਰੀ ਜਾਵੇ ਤਾਂ ਵੀ ਕੋਟ ਦੀ ਜੇਬ 'ਚ, ਜੇ ਪਿਆ ਕਰੇ ਤਾਂ ਸਿਰਹਾਣੇ ਰੱਖ ਕੇ ਪਿਆ ਕਰੇ, ਜਮਾਂ ਨਾ ਵਿਸਾਹ ਖਾਵੇ ਇੱਕ ਮਿੰਟ ਦਾ ਵੀ ਲਾਲ ਬਈ ਰਾਜਾ ਉਹ ਤੋਂ, ਰਾਜੇ ਨੂੰ ਜਾਨ ਨੂੰ ਵੀ ਪਿਆਰਾ ਲੱਗਿਆ, ਉਹ ਬਾਹਲਾ ਸੋਹਣਾ ਲੱਗੇ, ਜਾਣੀ ਜਮਾਂ ਹੀ ਨਾ ਵਿਸਾਹ ਖਾਵੇ ਇੱਕ ਮਿੰਟ ਵੀ। ਇੱਕ ਦਿਨ ਚੱਕਣਾ ਸਿਰਹਾਣਿਓਂ ਭੁੱਲ ਗਿਆ, ਕਚਹਿਰੀ ਵਗ ਗਿਆ ਰਾਜਾ। ਕਚਹਿਰੀ ਗਿਆ ਵਾ ਰਾਜਾ, ਕਚਹਿਰੀ ਗਏ ਦੇ ਜਦੋਂ ਮਾਰਿਆ ਕੋਟ 'ਚ ਹੱਥ ਵੀ ਲਾਲ ਤਾਂ ਸਿਰਹਾਣੇ ਪਿਆ ਹੀ ਰਹਿ ਗਿਆ। ਇੱਕ ਮੰਤਰੀ ਨੂੰ ਸੱਦਿਆ, ਸੱਦ ਕੇ ਕਹਿੰਦਾ ਜਾ ਕੇ ਰਾਣੀ ਨੂੰ ਕਹਿ ਦੀਂ ਮੇਰੇ ਸਿਰਹਾਣੇ ਲਾਲ ਪਿਆ, ਜਾਂ ਮੇਰੇ ਸਿਰਹਾਣਿਓਂ ਲਾਲ ਰਾਣੀ ਤੈਨੂੰ ਚੱਕ ਕੇ ਫੜਾ ਦੂ, ਲਾਲ ਲਿਆ ਮੇਰਾ ਜਾ ਕੇ, ਜਾਂ ਘਰ ਨੂੰ ਜਾ ਤੂੰ। ਮਹਿਲਾਂ 'ਚ ਨੂੰ ਭੇਜਤਾ ਮੰਤਰੀ। ਮੰਤਰੀ ਤੁਰਿਆ ਉੱਥੋਂ, ਆ ਕੇ ਰਾਣੀ ਨੂੰ ਕਿਹਾ ਵੀ ਰਾਜੇ ਦੇ ਸਿਰਹਾਣੇ ਲਾਲ ਹੈ, ਉਹਨੇ ਮੰਗਾਇਆ, ਉਹ ਦੇ ਮੈਨੂੰ। ਰਾਣੀ ਨੇ ਜਦੋਂ ਸਿਰਹਾਣਾ ਚੱਕਿਆ, ਉਹਦਾ ਬਾਲਕ ਬਣ ਗਿਆ, ਇੰਨਾ ਸੋਹਣਾ ਬਾਲਕ, ਬੈਠਾ ਅੰਗੂਠਾ ਚੁੰਘੀ ਜਾਵੇ। ਉਹਨਾਂ ਦੇ ਪੁੱਤਰ ਕੋਈ ਨਹੀਂ ਸੀ ਰਾਜੇ ਦੇ ਤੇ ਰਾਣੀ ਦੇ। ਜੋ ਰਾਣੀ ਦੇ ਪੁੱਤਰ ਦੀ ਲੈ ਦੁੰਨੇ ਜੀਵੀ ਦੁੰਨੇ ਬਿਰਧ ਹੋਏ ਵੇ ਤੇ ਰਾਜ ਚੱਲਦਾ ਤੀ ਬਹੁਤ ਵਧੀਆ, ਫਿਕਰਾਂ 'ਚ ਤੇ ਵੀ ਆਪਣਾ ਮਗਰੋਂ ਕੀ ਬਣੂ, ਹੋਰ ਧੀ ਨਹੀਂ ਪੁੱਤ ਨਹੀਂ ਕੋਈ, ਮਗਰੋਂ ਤਾਂ ਐਵੇਂ ਹੀ ਜਾਊ। ਜਦੋਂ ਰਾਣੀ ਨੇ ਦੇਖਿਆ ਮੁੰਡਾ ਲਾਲ ਚੁੰਘਦਾ, ਚੱਕ ਕੇ ਗੋਦੀ, ਉਹ ਤਾਂ ਹੋ ਗਈ ਗਦ ਗਦ। ਉਹਨੂੰ ਜਾ ਕੇ ਕਹਿੰਦੀ, ਰਾਜੇ ਨੂੰ ਕਹਿੰਦੀ ਵੀ ਉਹ ਲਾਲ ਨਹੀਂ ਹੈਗਾ, ਉਹ ਤਾਂ ਨਾਂ ਤਾਂ ਲਾਲ ਹੀ ਧਰਤਾ, ਬਾਲਕ ਹੈ, ਆਹ ਦੇਖ ਕਿੰਨਾ ਸੋਹਣਾ। ਉਹਨੇ ਜਾ ਕੇ ਜਦੋਂ ਰਾਜੇ ਨੂੰ ਖਬਰ ਦਿੱਤੀ, ਰਾਜੇ ਨੇ ਉਹਦੇ ਮੰਤਰੀਆਂ ਨੂੰ ਕਹਿ ਕੇ ਕੜਾਹੀਆਂ ਚਾੜਤੀਆਂ, ਪਿੰਡ ਨੂੰ ਰੋਟੀ ਕਰੀ, ਬਾਜ਼ਾਰ ਨੂੰ ਸਾਰੇ ਮੁੰਡੇ ਦੀ ਖੁਸ਼ੀ ਦੇ ਵਿੱਚ ਸਾਰੇ ਬਾਜ਼ਾਰ ਨੂੰ ਰੋਟੀ ਖਵਾ ਕੇ ਐਡੀ ਖੁਸ਼ੀ ਮਨਾਈ ਰਾਜੇ ਨੇ ਬਹੁਤ ਬਾਹਲੀ। ਮੰਤਰੀਆਂ ਦੇ ਭੈਣ ਦੇਣੀ ਅੱਗ ਮੱਚ ਉੱਠੀ ਬਈ ਰਾਜੇ ਦਾ ਤਾਂ ਹੁਣ ਆਪਾਂ ਤਾਂ ਇਹਦੀ ਵੀ ਰਾਜੇ ਮਰੇ ਤੋਂ ਬਾਅਦ ਰਾਜ ਆਪਾਂ ਸਾਂਭ ਲਾਂਗੇ, ਰਾਜੇ ਦੇ ਮੁੰਡਾ ਹੋ ਗਿਆ, ਹੁਣ ਆਪਾਂ ਨੂੰ ਰਾਜ ਤਾਂ ਨਹੀਂ ਦੇਣਾ, ਇਹ ਕੋਈ ਕਾਰਨ ਬਣਾਈਏ ਰਾਜੇ ਦੇ ਮੁੰਡੇ ਨੂੰ ਮਾਰੀਏ। ਮੰਤਰੀ ਬੇਈਮਾਨ ਹੋ ਗਏ, ਲਾਗੇ ਰਿਹਾ ਮਥਣ। CID ਹਰੇਕ ਚੀਜ਼ ਤੇ ਹੀ ਬਹੁਤ ਤਕੜੀ ਹੁੰਦੀ ਆ, ਜੇ ਕੋਈ ਛੱਡੀ ਵੀ ਹੋਵੇ ਤੇ ਜਾਣੀ ਪਤਾ ਤਾਂ ਲੱਗਦਾ ਹੀ ਰਹਿੰਦਾ, ਵਿੱਚ ਸਾਰੇ ਦੋਖੀ ਵੀ ਨਹੀਂ ਹੁੰਦੇ, ਵਿੱਚ ਕੋਈ ਨਾ ਕੋਈ ਰਹਿਮ ਵਾਲਾ ਵੀ ਹੁੰਦਾ। ਕਹਿੰਦਾ ਅਗਲਾ ਕਹਿੰਦਾ ਜੇ ਇਹਦਾ ਯਾਰ ਮੁੰਡਾ ਇਕੱਲਾ ਮੁੰਡਾ ਰਾਜੇ ਦੇ ਮਸਾਂ ਰੱਬ ਨੇ ਦਿੱਤਾ, ਜੇ ਮਾਰਤਾ ਆਪਾਂ ਨੂੰ ਸਾਲੇ ਮੰਤਰੀ ਤਾਂ ਰਾਜ ਲੈ ਜਾਣਗੇ, ਕਿ ਰਾਜਾ ਜੇ ਰਾਜ ਕਰ ਲੂ ਤਾਂ ਕੀ ਮਾੜਾ ਜੇ ਰਾਜੇ ਦਾ ਮੁੰਡਾ ਰਾਜ ਕਰ ਲੇ। ਭਾਈ ਰਾਣੀ ਕੋਲੇ ਗੱਲ ਪਹੁੰਚ ਗਈ ਵੀ ਤੇਰੇ ਮੁੰਡੇ ਨੂੰ ਮਾਰਨਗੇ ਮੰਤਰੀ, ਬੇਈਮਾਨ ਹੋ ਗਏ। ਰਾਤ ਨੂੰ ਚੱਕਿਆ ਰਾਣੀ ਨੇ ਮੁੰਡਾ, ਦੂਜੇ ਸ਼ਹਿਰ ਭਾਗੀ, ਰਾਜੇ ਨੂੰ ਵੀ ਛੱਡ ਗਈ ਵੀ ਮੁੰਡੇ ਨੂੰ ਬਚਾ ਲਈਏ, ਆਪੇ ਗੱਭਰੂ ਹੋਇਆ ਰਾਜ ਲੈ ਲਾਂਗੇ, ਕਿਧਰੇ ਨਹੀਂ ਜਾਂਦਾ ਰਾਜ, ਕਿੱਧਰ ਲੈ ਜਾਣਗੇ ਚੱਕ ਕੇ, ਧਰਤੀ ਨੂੰ ਤਾਂ ਨਹੀਂ ਲੈ ਕੇ ਜਾਣਗੇ ਕਿਧਰੇ ਚੱਕ ਕੇ, ਦੇਖੀ ਜਾਊ, ਮੁੰਡੇ ਨੂੰ ਪਾਲੀਏ। ਜਾਣੀ ਜਦੋਂ 4 ਸਾਲ ਦਾ ਮੁੰਡਾ ਉਹ ਹੋ ਗਿਆ ਸੀ, 4 ਸਾਲ ਦਾ ਮੁੰਡਾ ਹੋਏ ਤੋਂ ਰਾਜੇ ਨੇ ਪਹਿਲਾਂ ਮੰਤਰੀ ਇਕੱਠੇ ਕਰਕੇ ਸਾਰੇ ਜਾਣੀ ਪੰਡਤ ਸੱਦੇ। ਕਹਿੰਦਾ ਵੀ ਇਸ ਮੁੰਡੇ ਦੀ ਲਾਇਕ ਕੋਈ ਕੁੜੀ ਜੋਹਤ ਲਾਓ ਵੀ ਕਿੱਥੋਂ ਮਿਲੂ ਆਪਾਂ ਨੂੰ, ਨਾਲ ਦਾ ਮੇਲ ਜੋਲ ਹੋਣਾ ਚਾਹੀਦਾ ਵੀ ਹੁਣੇ ਹੀ ਮੰਗਣੀ ਕਰ ਦਈਏ ਇਹਨੂੰ, 4 ਸਾਲ ਦੇ ਦੀ ਹੋਈ ਇਹਦੀ ਮੰਗਣੀ ਕਰ ਦਈਏ। ਜੋਤ ਲਾ ਕੇ ਇੱਕ ਪੰਡਤ ਕਹਿੰਦਾ ਵੀ ਸੱਤਾਂ ਸਮੁੰਦਰਾਂ ਤੋਂ ਪਾਰ ਰਾਜੇ ਦੀ ਕੁੜੀ ਹੈ, ਉਹਦੇ ਨਾਲ ਵਿਧ ਖਾਊ ਇਹਦੀ। ਪੰਡਤ ਵੀ ਜੋਤਸ਼ੀ ਤੀ ਉਹ।
ਉਹ ਪੰਡਤ ਤਾਂ ਦੇ ਕੇ ਉਹਨੂੰ ਲਾਲਚ ਮਾਇਆ ਉਧਰ ਨੂੰ ਤੋਰਤਾ ਵੀ ਉਹਨੂੰ ਜਾ ਕੇ ਨਿਸ਼ਾਨੀਆਂ, ਜਿਵੇਂ ਹੁਣ ਤਾਂ ਫੋਟੋਆਂ ਭੇਜ ਦਿੰਦੇ ਨੇ, ਉਦੋਂ ਜਾਣੀ ਊਂ ਚਿੱਠੀ ਤੇ ਲਿਖ ਕੇ ਵੀ ਆਹ ਜਿਹੇ ਤਰੀਕੇ ਦੇ ਇੰਨੀ ਉਮਰ ਹੈ ਮੁੰਡੇ ਦੀ, ਆਹ ਦਿਲ ਹੈ ਕੁੰਡਲੀ ਆ, ਸਾਰਾ ਕੁਝ ਲਿਖ ਕੇ ਵੀ ਤੇਰੀ ਕੁੜੀ ਨਾਲ ਵਿਧ ਖਾਂਦਾ ਵੀ ਮੁੰਡੇ ਨੂੰ ਛਾਕ। ਉਹ ਰਾਜੇ ਨੇ ਚੱਲ ਓਟ ਲਿਆ। ਉਹ ਤਾਂ ਉਧਰ ਦੀ ਹੋ ਗਈ ਤਿਆਰੀ। ਇੱਧਰ ਰਾਣੀ ਨੂੰ ਪਤਾ ਲੱਗ ਗਿਆ ਵੀ ਮੁੰਡੇ ਨੂੰ ਮਾਰਨਗੇ। ਰਾਣੀ ਮੁੰਡੇ ਨੂੰ ਲੈ ਕੇ ਦੂਏ ਸ਼ਹਿਰ ਜਾ ਵੜੀ। ਉਸ ਸ਼ਹਿਰ ਦਾ ਇੱਕ ਬਹੁਤ ਧਨਾਢ ਜਾਣੀ ਸੁਨਿਆਰਾ ਸੀ, ਉਹਦੇ ਔਲਾਦ ਨਹੀਂ ਸੀ। ਉਹਨੇ ਦੇਖਿਆ ਮੁੰਡਾ ਬੁੱਕਲ ਦੇ ਵਿੱਚ ਚੱਕਿਆ ਵਾ, ਉਹਨੂੰ ਹਾਕ ਮਾਰ ਲਈ, ਕਹਿੰਦਾ ਭਾਈ ਉਰਾਂ ਆਈਂ। ਉਹ ਬਾਗੀ, ਕਿੱਥੇ ਦੇ ਰਹਿਣ ਵਾਲੇ ਹੋ, ਕਿਵੇਂ ਹੋ? ਉਹ ਕਹਿੰਦੀ ਹਾਂ ਤਾਂ ਮੈਂ ਰਾਣੀ, ਗੱਲ ਤਾਂ ਆਹ ਹੈ ਸਾਡੇ ਨਾਲ, ਤਾਂ ਮੈਂ ਤਾਂ ਮੁੰਡੇ ਨੂੰ ਚੱਕ ਕੇ ਭੱਜੀ ਆਂ, ਮੇਰੇ ਮੁੰਡੇ ਨੂੰ ਮਾਰਨਾ। ਉਹ ਕਹਿੰਦਾ ਅਸੀਂ ਰਿਆਸਤਾਂ ਨਾਲੋਂ ਵੀ ਤਕੜੇ ਹਾਂ ਮਾਇਆ 'ਚ ਤਾਂ, ਮੇਰੇ ਔਲਾਦ ਨਹੀਂ, ਤੂੰ ਮੇਰੀ ਧਰਮ ਦੀ ਭੈਣ ਏ, ਮੇਰਾ ਭਾਣਜਾ ਕਹਿ ਲੈ, ਚਾਹੇ ਪੁੱਤਰ ਬਣਾ ਕੇ ਪਾਲਾਂ, ਤੇ ਮੈਂ ਇਹਨੂੰ ਆਪ ਵਿਆਹੂੰ ਤੇ ਆਪੇ ਕਰੂੰ, ਆਪਣੀ ਪੀੜ੍ਹੀ ਚੱਲ ਪੂ ਗਾਹਾਂ, ਨੂੰਹ ਤਾਂ ਤੇਰੀ ਹੋਈ ਵੱਜੂ ਜਿਹੜੀ ਵਿਆਹਾਂਗੇ ਇਹਨੂੰ। ਨਾ ਤੂੰ ਮੌਜ ਕਰੀਂ, ਨਾ ਮੈਂ ਮੌਜ ਕਰੂੰ, ਆਪਾਂ ਨਹੀਂ ਸਾਡਾ ਘਰ ਔਤ ਜਾਂਦਾ, ਮੈਨੂੰ ਤਾਂ ਮੁੰਡਾ ਹੀ ਬਾਹਲਾ ਸੋਹਣਾ ਲੱਗਦਾ ਇਹ ਤੇਰਾ, ਬਈ ਤੂੰ ਰਹਿ ਮੇਰੇ ਕੋਲੇ, ਧਰਮ ਦੀ ਭੈਣ ਬਣਾ ਕੇ ਰੱਖੂੰ ਤੈਨੂੰ। ਰਾਣੀ ਉਹਦੇ ਕੋਲ ਰਹਿ ਪਈ ਭਾਈ। ਰਾਣੀ ਉਹਦੇ ਕੋਲ ਰਹੀ ਵੀ ਉੱਥੇ ਜੰਗਲ ਦੇ ਵਿੱਚ ਇੱਕ 100 ਕਬੂਤਰ ਦੀ ਡਾਰ ਤੀ। ਉਹਨਾਂ 'ਚ ਜਿਹੜਾ ਬੁੱਢਾ ਕਬੂਤਰ ਤੀ, ਉਹਦੀ ਰਾਏ ਨਾਲ ਚੱਲਦੇ ਤੇ ਸਾਰੇ ਕਬੂਤਰ। ਉਧਰ ਦਾਣਿਆਂ ਦਾ ਕਾਲ ਪਿਆ ਵਾ ਤੀ, ਤਾਂ ਛੇਤੀ ਚੋਗਾ ਬਣਾ ਕਿਤੇ ਮਿਲਿਆ, ਉਡੇ ਤੁਰੇ ਫਿਰਦੇ ਨੇ। ਇੱਕ ਥਾਂ ਸ਼ਿਕਾਰੀ ਨੇ ਕੱਲਰ 'ਚ ਸਿੱਟ ਕੇ ਦਾਣੇ ਜਾਲ ਲਾ ਲਿਆ। ਉਹ ਕਹਿੰਦੇ ਵੀ ਆਹ ਮਿਲ ਗਏ ਦਾਣੇ ਆਪਾਂ ਨੂੰ। ਕਬੂਤਰ ਕਹਿੰਦੇ ਵੀ ਇੱਥੇ ਆਪਾਂ ਆਹ ਚੋਗ ਚੁਗੀਏ। ਉਹ ਕਹਿੰਦਾ ਨਾ, ਇਹ ਕਾਰਨ ਹੈ ਕੋਈ, ਜਿਹੜੇ ਐਂ ਦਾਣੇ ਇਕੱਠੇ ਸਿੱਟੇ ਪਏ ਨੇ, ਜਾਂ ਤਾਂ ਜ਼ਹਿਰੀਲੇ ਨੇ ਜਾਂ ਜਾਲ ਹੈ, ਇੱਥੇ ਨਾ ਡਿੱਗਿਓ, ਮਾਰੇ ਜਾਵਾਂਗੇ। ਹੁਣ ਵਿੱਚ ਭੁੱਖੇ ਤੇ ਇੰਨੇ ਚਿਰ ਦਿਨਾਂ ਦੇ ਉਡੇ ਫਿਰਦੇ, ਕਹਿੰਦੇ ਭੈਣ ਚੋਦਾ ਵੀ ਮਰੇ ਹੀ ਚੰਗੇ ਆ ਇਦੂੰ ਦਾ, ਯਾਰ ਦਾਣੇ ਤਾਂ ਚੁਗ ਲਈਏ, ਮਰ ਜਾਂਗੇ, ਮਰ ਜਾਂਗੇ ਸੀ। ਡਿੱਗ ਪਏ। ਜਦੋਂ ਸਾਰੇ ਕਬੂਤਰ 100 ਦੀ 100 ਡਿੱਗ ਪਿਆ ਭਾਈ, ਉਹਨੇ ਖਿੱਚੀ ਰੱਛੀ ਜਾਲ ਦੀ, 100 ਦੀ 100 ਜਾਲ 'ਚ ਅੜ ਗਿਆ। ਫੇਰ ਉਹ ਬੁੱਢੇ ਕਬੂਤਰ ਨੂੰ ਲੱਗੇ ਪੁੱਛਣ ਵੀ ਹੁਣ? ਉਹ ਕਹਿੰਦਾ ਹੁਣ ਕੀ ਆ, ਗਰਦਨ ਸਿੱਟ ਕੇ ਅੱਖਾਂ ਮੀਚ ਕੇ ਪੈ ਜਾਓ ਵੀ ਮਰ ਗਏ ਤਾਂ ਹੁਣ, ਜਾਂ ਤਾਂ ਦਾਣੇ ਜ਼ਹਿਰੀਲੇ ਨੇ, ਜਾਂ ਦੇ ਲੈ ਇਹ ਆਪਣੇ ਰੱਛੀ ਖਿੱਚੀ ਤੋਂ ਇਹਨਾਂ ਨੂੰ ਕੋਈ ਹੋਰ ਸ਼ੋਰ ਪੈ ਗਈ, ਮਰ ਗਏ। ਉਹ ਚੱਕ ਚੱਕ ਸਿੱਟੀ ਚੱਲੂ ਬਾਦ, ਜਦੋਂ ਨਿਗਾਹ ਰੱਖਿਓ, ਜਦੋਂ 100 ਦਾ 100 ਨਿਕਲ ਗਿਆ ਬਾਹਰ, ਉਡਾਰੀ ਮਾਰ ਚੱਲਾਂਗੇ। ਉਹ ਬੁੱਢਾ ਕਬੂਤਰ ਕਹਿੰਦਾ। ਸਾਰਿਆਂ ਨੇ ਭਾਈ ਚੁੱਪ ਕਰਕੇ ਅੱਖਾਂ ਮੀਚ ਕੇ ਗਰਦਨਾਂ ਸਿੱਟ ਲਈਆਂ, ਮਰ ਗਏ।
ਮਰੇ ਵੇ। 99 ਤਾਂ ਛਿੜਤੇ, ਜਦੋਂ 100ਵੀਂ ਵੇਰ ਉਹਦੀ ਕੀੜੀ ਚੜ੍ਹ ਗਈ ਖਾਨੀ ਬਾਂਹ ਤੇ, ਜਾਣੀ ਉਹਨੇ ਐਂ ਬਾਂਹ ਝਣਕੀ, ਉਹਨਾਂ ਨੇ ਆਖਿਆ ਵੀ ਦੇ ਲੈ, ਉਹ ਵੀ ਛਿੜਤਾ। ਜਿਹੜਾ ਬੁੱਢਾ ਕਬੂਤਰ ਸੀ ਇਕੱਲਾ ਰਹਿ ਗਿਆ ਗਾ, ਦੂਜੇ 99 ਉੱਡ ਗਏ। ਉਹਨੇ ਉਹ ਜਾਲ 'ਚ ਫਸਿਆ ਰਹਿ ਗਿਆ, ਉਹਨੇ ਫੜਿਆ, ਫੜ ਕੇ ਘਰ ਨੂੰ ਲੈ ਗਿਆ। ਫਿਕਰਾਂ 'ਚ ਬਹੁਤ ਵੀ ਸਾਲਾ ਸਾਰੇ ਬਣੇ ਬਣਾਏ ਕਬੂਤਰ ਉੱਡੇ, ਸਾਰੇ 100 ਦੀ 100 ਹੀ ਉਹ ਹੋ ਗਿਆ ਤੇ ਇੱਕੋ ਹੀ ਰਹਿ ਗਿਆ, ਚੱਲ ਦੇਖੀ ਜਾਊ। ਉਹਨੂੰ ਜਦੋਂ ਲੱਗਿਆ ਮਾਰਨ, ਉਹ ਕਹਿੰਦਾ ਤੂੰ ਮੈਨੂੰ ਮਾਰਨਾ। ਬੁੱਢਾ ਕਬੂਤਰ ਕਹਿੰਦਾ। ਕਹਿੰਦਾ ਹੋਰ? ਕਹਿੰਦਾ ਤੂੰ ਮੈਨੂੰ ਚੌਂਕ 'ਚ ਲੈ ਚੱਲ, ਬਾਜ਼ਾਰ 'ਚ, ਉੱਥੇ ਤੂੰ ਨਾ ਤੂੰ ਮੁੱਲ ਮੇਰਾ ਕਰੀਂ, ਜਿਹੜਾ ਕੋਈ ਮੈਨੂੰ ਖਰੀਦਣ ਆਇਆ ਮੈਂ ਮੁੱਲ ਆਪਦਾ ਆਪ ਕਰੂੰ। ਤੂੰ ਮੈਨੂੰ ਬਾਜ਼ਾਰ 'ਚ ਲੈ ਚੱਲ, ਪਿੰਜਰੇ 'ਚ ਪਾ ਲੈ। ਉਹਨੇ ਭਾਈ ਸ਼ਿਕਾਰੀ ਨੇ ਪਿੰਜਰੇ 'ਚ ਪਾਇਆ ਕਬੂਤਰ, ਉੱਥੇ ਲੈ ਗਿਆ, ਜਾਣੀ ਚੌਂਕ ਪੈਂਦਾ ਸੀ ਜਿੱਥੇ ਬਾਜ਼ਾਰ ਦਾ, ਛੱਤੇ ਖੂਹ ਕੋਲੇ ਕਹਿ ਲੈ ਬਰਨਾਲੇ, ਉੱਥੇ ਲੈ ਗਿਆ। ਉੱਥੇ ਖੇਡਦਾ ਖੇਡਦਾ ਮੁੰਡਾ ਲਾਲ ਉਹ ਰਾਜੇ ਦਾ ਆ ਗਿਆ। ਉਹਨੂੰ ਕਬੂਤਰ ਲੱਗਿਆ ਸੋਹਣਾ। ਉਹ ਆ ਕੇ ਉਹਨੂੰ ਸ਼ਿਕਾਰੀ ਨੂੰ ਕਹਿੰਦਾ, ਯਾਰ ਕਬੂਤਰ ਵੇਚ ਲੈ, ਮੈਨੂੰ ਤਾਂ ਬਾਹਲਾ ਹੀ ਸੋਹਣਾ ਲੱਗਦਾ, ਮੈਨੂੰ ਕਬੂਤਰ ਦੇ ਦੇ। ਉਹ ਕਹਿੰਦਾ ਲੈ ਲੈ। ਕਹਿੰਦਾ ਕੀ ਲਵੇਂਗਾ? ਕਹਿੰਦਾ ਕਬੂਤਰ ਤੋਂ ਹੀ ਪੁੱਛ ਲੈ। ਕਬੂਤਰ ਨੇ ਵੀ ਕਿਹਾ ਸੀ ਵੀ ਤੂੰ ਮੁੱਲ ਨਾ ਕਰੀਂ, ਮੈਂ ਆਪਦਾ ਮੁੱਲ ਆਪ ਕਰੂੰ। ਜਦੋਂ ਕਬੂਤਰ ਤੋਂ ਮੁੱਲ ਪੁੱਛਿਆ, ਉਹ ਕਹਿੰਦਾ ਚਾਰ ਹੀਰੇ। ਕਬੂਤਰ ਕਹਿੰਦਾ। ਉਹ ਭੱਜਿਆ ਘਰ ਨੂੰ, ਮਾਮਾ ਮਾਮਾ ਮੈਨੂੰ ਚਾਰ ਹੀਰੇ ਦੇਈਂ, ਮੈਂ ਕਬੂਤਰ ਲਿਆਇਆ, ਕਬੂਤਰ ਲੈ ਕੇ ਆਉਣਾ, ਬੜਾ ਸੋਹਣਾ ਕਬੂਤਰ ਹੈ। ਉਹ ਕਹਿੰਦਾ ਪੁੱਤ ਉਹਨੇ ਆ ਖੋਲ੍ਹ ਲੈ, ਬੈਠ ਕੇ ਲੈ ਜਾ ਜਿਹੜੇ ਲੈ ਜਾਣੇ ਨੇ। ਉਹ ਬੈਠਕ ਹੀਰਿਆਂ ਦੀ ਭਰੀ ਪਈ ਤੀ। ਉਹਨੇ ਚਾਰ ਹੀਰੇ ਚੱਕੇ, ਚੱਕ ਕੇ ਸ਼ਿਕਾਰੀ ਨੂੰ ਦੇ ਤੇ। ਜਾਂ ਸ਼ਿਕਾਰੀ ਨੂੰ ਫੜਾਏ ਚਾਰ ਹੀਰੇ, ਉਹ ਕਬੂਤਰ ਕਹਿੰਦਾ ਚਾਰ ਨਹੀਂ ਤੇਰੇ ਹਨ, ਤੇਰੇ ਨੇ ਦੋ, ਦੋ ਮੇਰੇ ਫੰਘਾਂ ਨਾਲ ਬੰਨ੍ਹ ਦੇ, ਸਾਡੇ ਕਿਤੇ ਕੰਮ ਆਉਣਗੇ। ਮੈਂ ਮੁੱਲ ਆਪਦਾ ਆਪ ਕਰਿਆ, ਤੈਂ ਇੱਕ ਮੇਰਾ ਮੁੱਠੀ ਭਰ ਮਾਸ ਹੀ ਸੀ, ਤੈਨੂੰ ਮਾਸ ਦਾ ਨਹੀਂ, ਹੁਣ ਤੈਨੂੰ ਦੋ ਹੀਰੇ ਦਿੰਦੇ ਹਾਂ ਅਸੀਂ। ਅਜੇ ਮੇਰੀ ਕੀਮਤ ਪੂਰੀ ਹੋਈ ਨਹੀਂ ਦੋ ਹੀਰਿਆਂ 'ਚ, ਦੋ ਮੇਰੇ ਫੰਘਾਂ ਨਾਲ ਬੰਨ੍ਹ ਦੇ। ਉਹਨੇ ਉਹਦਾ ਕਬੂਤਰ ਦਾ ਕਹਿਣਾ ਮੰਨ ਕੇ ਉਹ ਫੰਘਾਂ ਨਾਲ ਬੰਨ੍ਹ ਤੇ। ਫੰਘਾਂ ਨਾਲ ਬੰਨ੍ਹ ਕੇ ਮੁੰਡਾ ਲੈ ਕੇ ਪਿੰਜਰਾ ਘਰੇ ਆ ਗਿਆ ਲਾਲ ਪਿੰਜਰੇ ਨੂੰ। ਤੇ ਚੱਲ ਉਹਨੇ ਆਖਿਆ ਖੇਡੀ ਜਾਇਆ ਕਰੂ ਜਵਾਕ ਇਹਦੇ ਨਾਲ, ਆਪਣੇ ਕੋਈ ਤੋੜਾ ਕਾਸੇ ਦਾ। ਕਬੂਤਰ ਕਹਿੰਦਾ ਉਹ ਤੂੰ ਮੰਗਿਆ ਵਾ ਸੀ ਕਿਤੇ? ਕਹਿੰਦਾ ਤੈਨੂੰ ਕਿਵੇਂ ਪਤਾ ਹੈ? ਕਹਿੰਦਾ ਮੈਨੂੰ ਆਵਾਜ਼ ਆਈ ਹੈ ਵੀ ਇਹ ਮੰਗਿਆ ਵਾ ਤੀ ਕਿਤੇ, ਇਹਦੀ ਮੰਗ ਨੂੰ ਫਲਾਨਾ ਰਾਜਾ ਵਿਆਹੁਣ ਆਊ। ਵੀ ਤੂੰ ਘਰੋਂ ਬੇਘਰ ਹੋ ਗਿਆ, ਗਾਹਾਂ ਦੀ ਗਾਹਾਂ CID ਹੋ ਗਈ, ਉਹ ਤਾਂ ਤੇਰੀ ਮੰਗ ਵਿਆਹ ਕੇ ਲੈ ਕੇ ਜਾਊ, ਸੱਤ ਸਮੁੰਦਰਾਂ ਤੋਂ ਪਾਰ ਹੈ, ਇਹਦਾ ਕੀ ਕਰੇਂਗਾ? ਕਹਿੰਦਾ ਮੇਰੇ ਕੋਲ ਤਾਂ ਕੋਈ ਸਾਧਨ ਨਹੀਂ ਮੰਗ ਵਿਆਹੁਣ ਦਾ, ਨਾ ਫੌਜਾਂ ਨੇ ਆਪਣੇ ਕੋਲੇ, ਨਾ ਹੀ ਆਪਣੇ ਕੋਲੇ ਜਹਾਜ਼ ਹੈ, ਨਾ ਸਾਧਨ ਹੈ ਕੋਈ, ਆਪਾਂ ਮੰਗ ਕਰਨਾ ਵਿਆਹ ਲਿਆਵਾਂਗੇ।
ਉਹ ਕਹਿੰਦਾ ਵੀ ਮੰਗ ਤਾਂ ਆਪਾਂ ਵਿਆਹਾਂਗੇ ਕਬੂਤਰ, ਕਹਿੰਦਾ ਆਪਣੀ ਇਹ ਆੜੀ ਪੈ ਗਈ ਹੁਣ, ਤੈਂ ਮੈਨੂੰ ਉਹ ਤੋਂ ਛਡਾਇਆ ਪੈਸੇ ਦੇ ਕੇ, ਹੁਣ ਆਪਾਂ ਯਾਰ ਦੋਸਤ ਹਾਂ, ਚਾਹੇ ਮੈਂ ਖਰੀਦਿਆ ਬਈਆਂ ਤੇਰਾ, ਪਰ ਦੋਸਤੀ ਪਗਾਊਂ। ਮੈਂ ਘੋੜਾ ਆਪਣੇ ਆ ਜੰਗਲ 'ਚ ਰਹਿੰਦਾ, ਉੜਨਾ ਹੈ ਉਹ ਫੰਘਾਂ ਵਾਲਾ, ਮੇਰੀ ਉਹ ਘੋੜੇ ਨਾਲ ਆੜੀ ਬਹੁਤ ਹੈ, ਆ ਘੋੜੇ ਕੋਲ ਚੱਲੀਏ, ਆਪਾਂ ਘੋੜੇ ਦੀ ਰਹਿ ਲਈਏ। ਉੱਥੋਂ ਤੁਰੇ ਭਾਈ ਉਹ ਦਿਲ ਉਹਦੇ ਮੋਢਿਆਂ ਤੇ ਬੈਠਿਆ ਗਿਆ ਕਬੂਤਰ। ਉਹ ਜਦ ਕਿ ਕਹਿੰਦਾ ਇੱਥੇ ਖੜ੍ਹ ਜਾ, ਮੈਂ ਪਤਾ ਲੈ ਕੇ ਆਉਣਾ। ਉਹਨੇ ਮਾਰੀ ਉਡਾਰੀ ਕਬੂਤਰ ਨੇ, ਘੋੜੇ ਦੇ ਜਾ ਕੇ ਉੱਤੇ ਬਹਿ ਗਿਆ। ਕਹਿੰਦਾ ਦੋਸਤਾ ਸਾਡਾ ਕੰਮ ਕਰ ਦੇ ਇੱਕ। ਕਹਿੰਦਾ ਕੀ ਕੰਮ ਹੈ? ਜੇ ਦੋਸਤ, ਕਹਿੰਦਾ ਦੋਸਤਾਂ ਦੇ ਨਹੀਂ ਕੰਮ ਆਵਾਂਗੇ, ਹੋਰ ਆਵਾਂਗੇ ਕਿਵੇਂ, ਦੱਸ ਤਾਂ ਸਹੀ ਤੇਰਾ ਕੀ ਕੰਮ ਹੈ। ਕਹਿੰਦਾ ਸੱਤ ਸਮੁੰਦਰਾਂ ਤੋਂ ਪਾਰ ਰਾਣੀ ਵਿਆਹ ਕੇ ਲੈ ਕੇ ਆਉਣੀ ਆ ਮੇਰੇ ਦੋਸਤ ਦੇ ਘਰ ਵਾਲੀ, ਉਹਨੂੰ ਦੂਆ ਰਾਜਾ ਵਿਆਹ ਕੇ ਲੈ ਜੂ। ਕਹਿੰਦਾ ਹੈਂ? ਕਹਿੰਦਾ ਹਾਂ। ਕਹਿੰਦਾ ਲੈ ਬੈਠੋ ਫਿਰ ਆ ਜਾਓ। ਕਹਿੰਦਾ ਚੱਲ ਉਹਦੇ ਕੋਲ ਨੂੰ। ਉਹ ਤੀਗਾ ਉੱਥੇ ਘੋੜੇ ਨੇ ਮਾਰੀਆਂ ਦੋ ਛਾਲਾਂ, ਬਹਾ ਲਿਆ ਲਾਲ ਉੱਤੇ, ਲਾਲ ਦੇ ਮੋਢਿਆਂ ਤੇ ਕਬੂਤਰ ਬਹਿ ਗਿਆ। ਕਰਤੀ ਰਾਣੀ ਦੇ ਮਹਿਲਾਂ ਨੂੰ ਗੋਬਤਾਂ ਦੇ ਸਿੱਧਾ ਮਹਿਲਾਂ ਤੇ ਜਾ ਤਾਰਿਆ। ਮਹਿਲਾਂ ਤੇ ਜਦੋਂ ਰਾਣੀ ਦੇ ਜਾ ਕੇ ਤਾਰਿਆ, ਰਾਣੀ ਦੀ ਸਿਫਤ ਪਹਿਲਾਂ ਸੁਣੀ ਵੀ ਸੀ ਪੰਡਤ ਤੋਂ ਬਈ ਇਹੋ ਜਿਹੇ ਤਰੀਕੇ ਦਾ ਆਹ ਮੁੰਡਾ, ਵੀ ਆਹ ਕੁੰਡਲੀ ਤੇ ਐਂ ਦੇਖ ਕੇ ਵੀ ਜਦ ਇਹ ਤੁਰਿਆ ਆਉਂਦਾ ਦੇਖਿਆ ਵੀ ਲੱਗਦਾ ਤਾਂ ਹੀ ਹੈ ਜਿਹੜਾ ਉਹ ਮੰਗਿਆ ਵਾ ਤੀ ਮੇਰਾ, ਕਹਿੰਦੇ ਤੇ ਘਰੋਂ ਬੇਘਰ ਇਹ ਕਿਵੇਂ ਆ ਗਏ ਇੱਥੇ, ਉਹ ਤਾਂ ਸੱਤ ਸਮੁੰਦਰਾਂ ਤੋਂ ਪਾਰ ਤੀ। ਤੇ ਦੇਖਦੀ ਹੈ ਜਾਂ ਦੇਖਦੇ ਕੋਲੇ ਆਇਆ, ਪੁੱਛਿਆ ਵੀ ਕੌਣ ਹੈ? ਕਹਿੰਦਾ ਮੈਂ ਲਾਲ ਹਾਂ, ਐਂ ਕਰਕੇ ਰਾਜੇ ਦਾ ਮੁੰਡਾ ਫਲਾਨੇ ਦਾ। ਕਹਿੰਦਾ ਤੂੰ ਮੰਗਤੀ ਹੋਰ? ਕਹਿੰਦਾ ਹਾਂ। ਕਹਿੰਦਾ ਫਿਰ ਅਸੀਂ ਤਾਂ ਹੁਣ ਆ ਗਏ ਤੈਨੂੰ ਲੈਣ। ਕਹਿੰਦੀ ਕਾਹਤੇ ਲਿਜਾਵੋਗੇ? ਕਹਿੰਦਾ ਆਹ ਘੋੜਾ। ਕਹਿੰਦੀ ਸਮੁੰਦਰਾਂ ਤੋਂ ਪਾਰ ਕਿਵੇਂ ਕੱਢੂ? ਕਹਿੰਦੀ ਸਮੁੰਦਰਾਂ ਦੇ ਉੱਤੋਂ ਦੀ ਜਾਊ ਤਰ ਕੇ। ਕਹਿੰਦਾ ਇਹ ਤਾਂ ਉਹ ਤੋਂ ਉੱਡ ਕੇ ਸੱਤਾਂ ਸਮੁੰਦਰਾਂ ਤੋਂ ਦੀ ਪਾਰ ਜਾਊ, ਬੈਠ ਸਹੀ। ਭਾਈ ਰਾਣੀ ਬਹਿ ਗਈ ਨਾਲ। ਉੱਥੋਂ ਲੈ ਕੇ ਛੱਤੇ ਸਮੁੰਦਰ ਪਾਰ ਕਰ ਲਏ। ਪਾਰ ਕਰਕੇ ਹੁਣ ਪਹਿਲਾਂ ਤਾਂ ਕੱਲਾ ਚੱਕੇ, ਫਿਰ ਦੂਹਰੇ ਦੋ ਦਾ ਵਜਨ ਹੋ ਗਿਆ ਤੇ ਘੋੜੇ ਦੇ ਫੰਘ ਥੱਕ ਗਏ ਛੱਤੇ ਸਮੁੰਦਰ ਪਾਰ ਕਰਕੇ। ਕਹਿੰਦਾ ਵੀ ਇੱਥੇ ਰਾਤ ਕੱਟੋ, ਆਪਾਂ ਨਾ ਖਾਣਾ ਦਾਣਾ ਖਾਂਦੇ ਹਾਂ, ਵੀ ਮੇਰੇ ਤਾਂ ਹੁਣ ਬੇਵਾਹ ਹੈ ਤੇ ਆਪਣੇ ਸ਼ਹਿਰ ਫੇਰ ਚੱਲਾਂਗੇ ਦੂਜੀ ਝੁੱਟੀ 'ਚ, ਹੁਣ ਪੈ ਜੋ ਆਰਾਮ ਕਰੋ। ਮਹੀਨਾ ਸਾਉਣ ਦਾ ਸੀਗਾ, ਸਾਉਣ ਦੇ ਮਹੀਨੇ 'ਚ ਝੜੀ ਝੱਪਾ ਬਾਹਲਾ ਲੱਗਦਾ ਹੁੰਦਾ। ਮਗਰ ਫੁਹਾੜਾਂ 'ਚ ਪਿਆ ਜੀ, ਜਿੱਥੇ ਉਹ ਪੈ ਗਏ ਭੈਣ ਦਾ ਹੈਗਾ ਤੀ ਛਾਹਣ, ਮਗਰੋਂ ਆਇਆ ਪਾਣੀ ਸਾਰੋਂ ਲੈ ਗਿਆ ਤੇਰ ਕੇ। ਵਿੱਚੇ ਲਾਲ, ਘੋੜਾ, ਕਬੂਤਰ, ਰਾਣੀ ਪਿਆਂ ਨੂੰ ਹੀ ਲੈ ਗਿਆ ਚੱਕ ਕੇ। ਪਿਆਂ ਨੂੰ ਚੱਕ ਕੇ ਕਬੂਤਰ ਤਾਂ ਕਿਨਾਰੇ ਤੇ ਪਾਛੇ ਤੇ ਜਾ ਲੱਗਿਆ ਇੱਕ ਤੇ।
ਫੰਘ ਫੱਟੜ ਹੋ ਗਿਆ। ਜਿਹੜਾ ਰਾਜਾ ਸੀ ਲਾਲ ਤੀ, ਲਾਲ ਲੱਕੜਹਾਰੇ ਨੇ ਤੁਰਿਆ ਜਾਂਦਾ ਫੜ ਲਿਆ, ਲੱਕੜਾਂ ਵੱਢਦਾ ਤੀ ਉਹ। ਉਹਦੇ ਵੀ ਔਲਾਦ ਹੈ ਨਹੀਂ ਤੀ। ਉਹ ਲੱਕੜਹਾਰੇ ਨੇ ਜਾ ਕੇ ਉਹਨੂੰ ਛਕਾ ਛਕੂ ਕੇ, ਧੂਈਆਂ ਧਾਈਆਂ ਲਾ ਕੇ, ਠੰਡ ਦੇ ਮਾਰੇ ਵੇ ਨੂੰ ਉਹਨੇ ਸੂਤ ਕਰ ਲਿਆ। ਘੋੜਾ ਫੰਘਾਂ ਨਾਲ ਉੱਡ ਕੇ ਲਵੇ ਦੇ ਪਿੰਡ ਜਾ ਵੜਿਆ। ਜਿਹੜੀ ਰਾਣੀ ਤੀ, ਉਹ ਤਾਂ ਜਾ ਵੜੀ ਧੋਬੀ, ਧੋਬਣ ਕੱਪੜੇ ਧੋਂਦੀ ਤੀ, ਉਹ ਧੋਬਣ ਨੇ ਫੜ ਲਈ। ਧੋਬਣ ਨੇ ਟੀਕੇ ਟੂਕੇ ਲਵਾ ਕੇ ਦੂਏ ਦਿਨ ਸੁਰਤ ਆਈ ਉਹਨੂੰ। ਉਹਦੇ ਵੀ ਧੀ ਪੁੱਤ ਹੈ ਨਹੀਂ ਸੀ ਕੋਈ ਧੋਬਣ ਦੇ। ਉਹਨੇ ਧਰਮ ਦੀ ਧੀ ਬਣਾ ਕੇ ਆਪਦੇ ਰੱਖ ਲਈ। ਉਹਨੂੰ ਕਹਿੰਦੀ, ਮਾਂ, ਮੈਂ ਦਾਣੇ ਪਾਉਣੀ ਹੁੰਦੀ ਆ ਕੋਠੇ ਤੇ, ਨਾਲੇ ਚੂਰੀ ਪਾਉਣੀ ਹੁੰਦੀ ਆ ਜਾਨਵਰਾਂ ਨੂੰ। ਉਹ ਕਹਿੰਦੀ, ਪੁੱਤ ਪਾ ਲੈ, ਆਪਣੇ ਕਿਹੜਾ ਤੋੜਾ ਹੈ ਕਾਸੇ ਦਾ। ਉਹ ਕੋਠੇ ਤੇ ਕਬੂਤਰ ਆ ਕੇ, ਉਹ ਕਬੂਤਰ ਦੇ ਫੰਘ ਤੇ ਸੱਟ ਲੱਗੀ ਵੀ, ਉਹਨੂੰ ਦਾਣੇ ਵੀ ਲਿਜਾ ਕੇ ਦਿੰਦੇ ਹੁੰਦੇ। ਉਹਦੇ ਜਦੋਂ ਚੂਰੀ ਲਿਜਾ ਕੇ ਦਿੱਤੀ, ਫੰਘ ਤੇ ਸੱਟ ਵੱਜੀ ਵੀ ਨੂੰ, ਚੂਰੀ ਸਿਆਣ ਲਈ ਕਬੂਤਰ ਨੇ। ਕਹਿੰਦਾ, ਚੂਰੀ ਤਾਂ ਰਾਣੀ ਦੇ ਹੱਥਾਂ ਦੀ ਹੈ, ਮੈਂ ਖਾਂਦਾ ਰਿਹਾ, ਕੁੱਟ ਕੇ ਪਾਉਂਦੀ ਰਹੀ ਹੈ ਮੈਨੂੰ, ਇਹ ਤਾਂ ਰਾਣੀ ਦੇ ਹੱਥਾਂ ਦੀ ਚੂਰੀ ਹੈ। ਕਹਿੰਦਾ ਵੀ ਆਹ ਚੂਰੀ ਕਿੱਥੋਂ ਲਿਆਂਦੀ ਹੈ? ਤਾਂ ਚੂਰੀ ਸਾਡੀ ਰਾਣੀ ਦੀ ਹੈ, ਸਾਡੀ ਐਂ ਕਰਕੇ ਤਿਰ ਗਏ ਤੇ ਅਸੀਂ, ਹੈਗੀ ਆ ਰਾਣੀ ਕਿੱਥੋਂ? ਉਹ ਕਹਿੰਦੇ ਵੀ ਧੋਬੀਆਂ ਦਾ ਘਰ ਹੈ, ਧੋਬੀਆਂ ਦੇ ਘਰੇ ਕੋਠੇ ਤੇ ਚੂਰੀ ਪੈਂਦੀ ਹੈ ਇਹ। ਉਹ ਕਹਿੰਦਾ ਵੀ ਲੈ ਚੱਲੋ ਮੈਨੂੰ ਨਾਲ। ਲਿਆ ਉਹ ਕਬੂਤਰ, ਜਾ ਕੇ ਜਦੋਂ ਦੇਖੀ ਨੇ ਮੇਰੇ ਤੇ ਬਹਿ ਕੇ ਵੀ ਉਹੀ ਹੈ, ਮੋਢੇ ਤੇ ਜਾ ਬੈਠਾ। ਉਹਨੇ ਦੇਖ ਕੇ ਵੀ ਕਬੂਤਰ ਆਪਣਾ ਆ ਗਿਆ, ਉਹਨੇ ਬੁੱਕਲ 'ਚ ਲੈ ਲਿਆ। ਬੁੱਕਲ 'ਚ ਲੈ ਕੇ ਪੁੱਛਿਆ ਕਬੂਤਰ ਨੂੰ, ਕਬੂਤਰਾ ਲਾਲ? ਕਹਿੰਦਾ, ਲਾਲ ਦਾ ਕੋਈ ਪਤਾ ਨਹੀਂ, ਮੇਰੇ ਵੀ ਫੰਘ ਤੇ ਸੱਟ ਲੱਗੀ ਵੀ ਆ, ਲਾਲ ਦਾ ਪਤਾ ਬਥੇਰਾ ਕਰ ਲੂੰ, ਮੇਰੇ ਪੱਟੀਆਂ ਕਰ, ਮਲਮ ਲਾ ਕੇ ਮੇਰੇ ਜ਼ਖਮ ਰਾਜੀ ਕਰ। ਉਹ ਜ਼ਖਮ ਤੇ 2 ਦਿਨ ਪੱਟੀਆਂ ਕਰੀਆਂ ਰਾਣੀ ਨੇ, ਬਿੰਦੇ ਬਿੰਦੇ ਪੱਟੀ ਕਰੀ ਜਾਇਆ ਕਰ, ਜ਼ਖਮ ਹੋ ਗਿਆ ਠੀਕ। ਜਦੋਂ ਮਾਰ ਲੱਗ ਗਿਆ ਉੱਡਣ ਕਬੂਤਰ, ਕਬੂਤਰ ਨੇ ਮਾਰੀ ਉਡਾਰੀ, ਜੰਗਲ 'ਚ ਲੱਗ ਗਿਆ ਘੁੰਮਣ ਤੇ ਜਾ ਕੇ ਲੱਕੜਾਂ ਵੱਢਦੇ ਤੇ ਕੋਲੇ ਮੂਹਰੇ ਟਾਹਣੀ ਤੇ ਜਾ ਬੈਠਾ। ਜਾਂ ਉਹਨੇ ਦੇਖਿਆ ਲਾਲ ਨੇ ਬਈ ਕਬੂਤਰ ਆਪਣਾ ਹੈ। ਕਹਿੰਦਾ, ਓ ਕਬੂਤਰਾ ਤੂੰ? ਕਹਿੰਦਾ, ਮੈਂ ਆ ਗਿਆ। ਕਹਿੰਦਾ, ਰਾਣੀ? ਕਹਿੰਦਾ, ਰਾਣੀ ਨੇ ਚੂਰੀ ਖਵਾ ਕੇ ਤੇ ਕਹਿੰਦਾ ਫੰਘ ਤੇ ਕਹਿੰਦਾ ਸੱਟਾਂ ਵੱਜੀਆਂ ਤੀਆਂ, ਕਹਿੰਦਾ ਮਲ੍ਹਮ ਕਰਕੇ ਕਹਿੰਦਾ ਤੈਨੂੰ ਭਾਲ ਕਰੀ ਐ, ਫੇਰ ਹੀ ਉੱਡਣ ਲੱਗਿਆ। ਰਾਣੀ ਹੈਗੀ ਕਿੱਥੇ? ਕਹਿੰਦਾ ਧੋਬੀਆਂ। ਕਹਿੰਦਾ ਘੋੜਾ? ਕਹਿੰਦਾ ਘੋੜੇ ਦਾ ਪਤਾ ਕਰਦਾ। ਮਾਰੀ ਕਬੂਤਰ ਨੇ ਉਡਾਰੀ, ਪਿੰਡ ਦੇ ਵਿੱਚ ਉੱਤੋਂ ਦੀ ਜਾਂ ਦਿੱਤਾ ਗੇੜਾ ਤੇ ਖੋਲੀ ਤੇ ਖੜ੍ਹਾ ਦੇਖ ਲਿਆ। ਕਹਿੰਦਾ ਵੀ ਘੋੜਾ ਵੀ ਹੈਗਾ। ਕਹਿੰਦਾ ਮੇਰੇ ਕੱਪੜੇ ਪਾਟੇ ਪਏ ਨੇ, ਪਾਟ ਗਏ ਸਾਰੇ ਹੁਣ। ਕਹਿੰਦਾ ਹੈਗਾ ਮੇਰੇ ਕੋਲੇ ਜਿਹੜੇ ਦੋ ਹੀਰੇ ਰੱਖੇ ਤੇ ਆਪਾਂ ਸ਼ਿਕਾਰੀ ਤੋਂ, ਇੱਕ ਹੀਰਾ ਵੇਚ, ਨਾਲੇ ਤਾਂ ਛਡਾਵਾਂਗੇ ਘੋੜਾ, ਨਾਲੇ ਸਮਾਵਾਂਗੇ ਤੇਰੇ ਕੱਪੜੇ। ਚੱਲ ਆਹ ਖੋਲ੍ਹ ਹੀਰਾ ਇੱਕ, ਚੱਲ ਬਾਜ਼ਾਰ। ਕਬੂਤਰ ਲੈ ਕੇ ਬਾਜ਼ਾਰ ਭਾਈ ਉਹਨੂੰ ਲਾਲ ਨੂੰ ਲੱਕੜਹਾਰੇ ਦੀਆਂ ਤਾਂ ਛੱਡਤੀਆਂ ਲੱਕੜਾਂ ਉੱਥੇ ਹੀ। ਜਾ ਕੇ ਨਾਲੇ ਤਾਂ ਸਮਾਏ ਕੱਪੜੇ ਹੀਰਾ ਵੇਚ ਕੇ, ਬਾਕੀ ਬਚਦੇ ਪੈਸਿਆਂ ਦਾ ਲਿਆ ਫੇਰ ਘੋੜਾ। ਘੋੜੇ ਤੇ ਚੜ੍ਹ ਕੇ ਆ ਗਏ ਰਾਣੀ ਕੋਲੇ। ਰਾਣੀ ਦੇ ਕੋਲੇ ਜਾ ਕੋਠੇ ਤੇ ਆ ਤਾਰਿਆ। ਰਾਣੀ ਦੇਖ ਕੇ ਹੋ ਗਈ ਗਦਗਦ ਤੇ ਕਹਿੰਦਾ, ਬੈਠ ਚੱਲੀਏ। ਕਹਿੰਦੀ, ਕਿੱਥੇ ਚੱਲਾਂਗੇ? ਕਹਿੰਦਾ, ਹੁਣ ਆਪਣੇ ਸ਼ਹਿਰ ਨੂੰ ਚੱਲਾਂਗੇ, ਸ਼ਹਿਰ ਜਾ ਕੇ ਪਤਾ ਲੱਗੂ ਵੀ ਆਪਣੇ ਰਾਜ ਦਾ ਕੀ ਬਣਿਆ, ਕੀ ਹੋਇਆ, ਕੀ ਨਾ। ਜਦੋਂ ਐਨ ਹੱਦ ਆ ਗਈ, ਜਿਵੇਂ ਜੂਹ ਆ ਜੇ, ਆਪਾਂ ਕੋਲੇ ਆ ਜਾਈਏ, ਉੱਥੇ ਆ ਕੇ ਘੋੜਾ ਤਾਰ ਲਿਆ। ਉੱਥੇ ਪੁੱਛਿਆ ਇੱਕ ਨੂੰ ਵੀ ਐਂ ਕਰਕੇ ਰਾਜਾ ਹੁੰਦਾ ਫਲਾਨਾ। ਕਹਿੰਦੇ ਰਾਜਾ ਮਰ ਗਿਆ ਸੀ, ਰਾਣੀ ਦਾ ਤੇ ਮੁੰਡੇ ਦਾ ਪਤਾ ਨਹੀਂ ਲੱਗਿਆ ਕਿੱਧਰ ਨੂੰ, ਮੰਤਰੀਆਂ ਨੇ ਰਾਜ ਖੋਹ ਲਿਆ, ਉਹ ਆਪੋ ਵਿੱਚ ਹੀ ਲੜ ਕੇ ਮਰ ਗਏ। ਦੂਜਾ ਦੂਜੇ ਨਾਲ ਰਾਜ ਪਿੱਛੇ ਲੜ ਕੇ ਮਰ ਗਏ, ਦੋਨੇ ਧਿਰਾਂ ਖਤਮ ਨੇ, ਰਾਜ ਵਿਹਲਾ ਪਿਆ। ਉਹ ਕਹਿੰਦੀ, ਚੱਲਦੇ ਆਂ ਆਪਾਂ ਰਾਜ ਕੋਲ ਨੂੰ, ਚੱਲਦੇ ਆਂ। ਉਹ ਚੱਲਦਿਆਂ ਚੱਲਦਿਆਂ ਤੋਂ ਰਾਣੀ ਦੇ ਜਦੋਂ ਐ ਨਹੀਂ ਪਤਾ ਹੁੰਦਾ ਵੀ ਮਾੜੀ ਸਾਲੀ ਸੈਂਤ ਕਦੋਂ ਜਾਗਦੀ ਐ। ਉਹ ਕਹਿੰਦੀ, ਮੈਨੂੰ ਐਂ ਤਾਂ ਦੱਸ ਦੇ ਵੀ ਤੇਰੀ ਜਾਤ ਗੋਤ ਕੀ ਐ। ਉਹ ਕਹਿੰਦਾ, ਕੀ ਲੈਣਾ ਜਾਤ ਗੋਤ ਤੋਂ ਤੈਂ ਮੇਰੀ ਤੋਂ? ਚੱਲਦਿਆਂ ਰਾਜ ਆਪਣਾ ਆ ਗਿਆ, ਰਾਜ ਆਪਾਂ ਨੂੰ ਆਪਣਾ ਮਿਲ ਜੂ ਤੇ ਆਪਾਂ ਕਰਾਂਗੇ ਰਾਜ। ਕਹਿੰਦੀ, ਨਾ। ਹੁਣ ਵੇਦ ਗ੍ਰੰਥ ਵੀ ਕਹਿੰਦੇ ਨੇ ਵੀ ਘੋੜੇ ਦੀ ਤੇ ਜਨਾਨੀ ਦੀ ਅੜੀ ਮਾੜੀ ਐ, ਜੇ ਅੜੀ ਚੜ੍ਹ ਜਾਣ, ਮਰ ਜਾਣਗੇ ਪਰ ਅੜੀ ਨਹੀਂ ਛੱਡਦੇ। ਉਹ ਕਹਿੰਦੀ, ਨਾ, ਮੈਨੂੰ ਐਂ ਤਾਂ ਦੱਸ ਦੇ ਵੀ ਜਾਤ ਗੋਤ ਕੀ ਐ। ਕਹਿੰਦਾ, ਪੁੱਛਣਾ ਹੀ ਐ? ਕਹਿੰਦੀ, ਹਾਂ। ਉਹ ਧਰਤੀ ਤੇ ਲੇਟਿਆ, ਲਿਟ ਕੇ ਛੱਪ ਫਣੀਆਰ ਬਣ ਕੇ ਖੜ੍ਹ ਗਿਆ। ਕਹਿੰਦਾ, ਜਾਤ ਤਾਂ ਫਿਰ ਮੇਰੀ ਆਹ ਹੈ। ਕਹਿੰਦਾ, ਬਾਹਮਣ ਦਿਓ ਪਹਿਲਾਂ ਛੱਪ 'ਚ ਲੈ ਕੇ ਤਾਂ ਉਹ 'ਚ ਪਾ ਕੇ ਗੜਬੇ 'ਚ ਛੱਪ ਹੀ ਆਇਆ ਸੀ, ਲਾਲ ਫੇਰ ਬਣਿਆ, ਫੇਰ ਮੁੰਡਾ ਬਣਿਆ, ਛੱਪ ਬਣ ਗਿਆ। ਛੱਪ ਬਣ ਕੇ ਦੇਖਦੇ ਦੇਖਦੇ ਖੱਡੇ 'ਚ ਵੜ ਗਿਆ। ਮਾਰੇ ਪੱਟਾਂ ਤੇ ਹੱਥ, ਘੋੜਾ ਵੀ ਖੜ੍ਹਾ ਕੋਲੇ, ਕਬੂਤਰ ਵੀ ਫਿਰਦਾ। ਫੇਰ ਰੋਏ ਤੋਂ ਕੀ ਬਣਦਾ? ਜਾ ਵੜੀ ਉਵੇਂ ਜਿਵੇਂ ਰੋਂਦੀ ਮਹਿਲਾਂ 'ਚ। ਮਹਿਲਾਂ 'ਚ ਜਾ ਕੇ ਰੋਂਦੀ ਨੇ ਦੋ ਚਾਰ ਦਿਨ ਤਾਂ ਰੋਂਦੀ ਰਹੀ, ਦਿਲ ਧਰਿਆ ਨਾ। ਬਾਤ ਫੇਰ ਢੰਡੋਰਾ ਫਿਰਿਆ ਤਾ ਵੀ ਜਿਹੜਾ ਕੋਈ ਨਵੇਂ ਤੋਂ ਨਵੀਂ ਮੈਨੂੰ ਕੋਈ ਗੱਲ ਸੁਣਾਵੇ, ਉਹਨੂੰ 1 ਟਕਾ ਮੈਂ ਚਾਂਦੀ ਦਾ ਰੁਪਈਆ ਦਿਆ ਕਰੂੰ, 1 ਰੁਪਈਆ ਦਿਆ ਕਰੂੰ ਨਵੀਂ ਗੱਲ ਸੁਣਨ ਦਾ। ਗੱਲਾਂ ਵਾਲੇ ਬਹੁਤ ਆਇਆ ਕਰਨ, ਗੱਲਾਂ ਸੁਣ ਕੇ ਰੁਪਈਆ ਦੇਵੇ, ਤੋਰ ਦੇਵੇ, ਅਗਲੇ ਨੂੰ ਗੱਲ ਸੁਣਾਵੇ, ਗੱਲ ਰੁਪਈਆ ਦੇ ਕੇ ਤੋਰ ਦਿਆ ਕਰੇ। ਇੱਕ ਆਇਆ, ਕਹਿੰਦਾ, ਅੱਜ ਰਾਣੀ ਗੱਲ ਸੁਣਾਊਂ ਮੈਂ, ਨਾ ਹੁਣ ਤਾਈਂ ਤੈਥੋਂ ਤੈਂ ਸੁਣੀ ਹੋਣੀ ਐ ਕਿਸੇ ਤੋਂ, ਨਾ ਕੋਈ ਹੋਰ ਸੁਣਾ ਸਕੇ। ਕਹਿੰਦੀ, ਸੁਣਾ, ਗੱਲਾਂ ਹੀ ਸੁਣਨ ਖਾਤਰ ਸੱਦੇ ਓ।
ਉਹ ਕਹਿੰਦਾ ਰਾਤ ਮੈਨੂੰ ਹਨੇਰਾ ਹੋ ਗਿਆ ਰਾਹ 'ਚ, ਮੈਂ ਡਰਦੇ ਨੇ ਇੱਕ ਦਰਖਤ ਤੇ ਰਾਤ ਕੱਟੀ ਵੀ ਇੱਥੇ ਥੱਲੇ ਸੱਪ ਸੂਲੂਟੀ ਕੋਈ ਹੋਰ ਜ਼ਹਿਰੀਲੀ ਚੀਜ਼ ਨਾ ਖਾ ਜੇ ਜਾਂ ਕੋਈ ਸ਼ੇਰ ਵਗੈਰਾ ਨਾ ਖਾ ਜੇ ਤੇ ਕੱਟ ਜੇ, ਵੀ ਦਰਖਤ ਤੇ ਚੜ੍ਹ ਕੇ ਰਾਤ ਲਿਖਾਉਂਦੇ ਆ। ਮੈਂ ਦਰਖਤ ਤੇ ਚੜ੍ਹ ਗਿਆ, ਡਾਹਣੇ ਤੇ ਜੱਫੀ ਪਾ ਕੇ ਪਿਆ ਰਿਹਾ। ਰਾਤ ਉਹਨੂੰ ਐ ਖੱਡ ਚੋਂ ਇੱਕ ਸੱਪ ਨਿਕਲਿਆ ਤੇ ਇੱਕ ਛਾਪਣੀ। ਛਾਪਣੀ ਨੇ ਤੇ ਸੱਪ ਨੇ ਐ ਧਰਤੀ ਤੇ ਲਿਟੇ ਬਿੰਦਕ, ਲਿਟ ਕੇ ਛਾਪਣੀ ਜਨਾਨੀ ਬਣ ਗਈ, ਜਿਹੜਾ ਸੱਪ ਤੀ ਉਹ ਮਰਦ ਬਣ ਗਿਆ। ਫਿਰ ਢੋਲਕੀਆਂ ਬਾਜੇ ਉਹਨਾਂ ਨੇ ਸਾਜ਼ ਵਜਾਏ, ਉਹਨੇ ਤਾਂ ਗੀਤ ਗਾਏ, ਉਹਨੇ ਕਹਿੰਦਾ ਬੋਲੀਆਂ ਪਾਈਆਂ, ਕਹਿੰਦਾ ਸਾਰੀ ਰਾਤ ਇੰਨਾ ਨਾਚ ਕਰਿਆ ਤੇ ਇੰਨਾ ਨਾਚ ਦੇਖਿਆ, ਕਹਿੰਦਾ ਮੈਂ ਨਹੀਂ ਕਦੇ ਅੱਜ ਜ਼ਿੰਦਗੀ 'ਚ ਇੰਨਾ ਨਾਚ ਦੇਖਿਆ ਹੈਗਾ। ਬੜਾ ਨਾਚ ਕਰਿਆ ਤੇ ਬੜੇ ਸਾਜ਼ ਵਜਾਏ। ਉਹ ਕਹਿੰਦੀ ਆਹ ਚੱਕ ਰੁਪਈਏ 5, ਜੇ ਅੱਖੀਂ ਦਿਖਾ ਦੇ ਤੂੰ ਮੈਨੂੰ, ਤੈਨੂੰ ਸੋਨੇ ਦੀਆਂ ਮੋਹਰਾਂ ਦੇਊਂ 5। ਆਹ ਚੱਕ 5, ਚੱਲ ਦੱਸ ਕਿੱਥੇ ਨੇ। ਉਹਨੇ ਭਾਈ ਆਥਣ ਕਹਿੰਦਾ ਹੋ ਲੈਣ ਦੇ। ਆਥਣ ਹੋਏ ਲੈ ਕੇ ਵਗ ਗਿਆ ਉੱਥੇ ਹੀ ਦਰਖਤ ਕੋਲੇ ਹੀ। ਕਹਿੰਦਾ ਆਹ ਦਰਖਤ ਤੇ ਚੜ੍ਹ ਜਾ। ਨਾਲੇ ਉਹ ਗੱਲ ਸੁਣਾਉਣ ਵਾਲਾ ਚੜ੍ਹ ਗਿਆ, ਨਾਲੇ ਰਾਣੀ ਚੜ੍ਹ ਗਈ। ਦਰਖਤ ਤੇ ਚੜ੍ਹ ਕੇ ਬੈਠੇ ਰਹੇ। ਜਦੋਂ ਉਹਨਾਂ ਦਾ ਹੋਇਆ ਵੇਲਾ, ਸੱਪ ਤੇ ਛਾਪਣੀ ਨਿਕਲੇ, ਨਿਕਲੇ ਧਰਤੀ ਤੇ ਲੇਟੇ। ਉਹ ਸੱਪ ਬਣ ਕੇ, ਸੱਪ ਤੋਂ ਬੰਦਾ ਬਣ ਗਿਆ, ਉਹ ਔਰਤ ਬਣ ਗਈ ਛਾਪਣੀ। ਲਾਗੇ ਸਾਜ਼ ਵਜਾਉਣ, ਸਾਜ਼ ਵਜਾਏ ਤੇ ਸਾਜ਼ਾਂ ਤੇ ਨਾਚ ਕਰਿਆ ਤੇ ਬੋਲੀਆਂ ਪਾਈਆਂ ਤੇ ਉਹਨੇ ਗੀਤ ਗਾਏ, ਗੱਲ ਮੁਕਾ ਦੇ ਸਾਰੀ ਰਾਤ ਕਮਾਲ ਕਰਤੀ। ਰਾਣੀ ਬੈਠੀ ਉੱਤੇ ਰੋਈ ਜਾਂਦੀ ਹੈ, ਸਿਆਣ ਲਿਆ ਬਈ ਉਹੀ ਹੈ, ਲਾਲ ਹੀ ਹੈ। ਰਾਣੀ ਰੋਂਦੀ ਦੇ ਇੰਜ ਤਾਹਾਂ ਤੋਂ ਡਿੱਗੀ, ਉਹਦੀ ਗਰਦਨ ਤੇ ਆ ਡਿੱਗੀ ਲਾਲ ਦੀ ਗਰਦਨ ਤੇ। ਜਦੋਂ ਡਿੱਗੀ ਤਾਹਾਂ ਝਾਕਿਆ ਤਾਂ ਰਾਣੀ ਬੈਠੀ ਹੈ, ਸਿਆਣ ਲਈ ਮੇਰੀ ਰਾਣੀ ਹੈ। ਉਧਰ ਉਹਨਾਂ ਦੇ ਜਾਣ ਦਾ ਵੀ ਟਾਈਮ ਹੋ ਗਿਆ, ਮੁੜਨ ਦਾ, ਖੱਡੇ 'ਚ ਵੜਨ ਦਾ ਵੀ। ਉਹ ਛਾਪਣੀ ਨੂੰ ਕਹਿੰਦਾ ਤੂੰ ਵੜ ਪਹਿਲਾਂ ਮੂਹਰੇ, ਉਹ ਕਹਿੰਦੀ ਤੂੰ ਵੜ ਪਹਿਲਾਂ ਮੂਹਰੇ। ਦੋਨੇ ਲੜਦੇ ਰਹੇ ਕਾਫੀ ਚਿਰ ਤਾਂ ਗਈ ਹੱਦ ਨੂੰ ਹਾਰ ਮੰਨ ਕੇ ਜਾਣੀ ਛਾਪਣੀ ਨੂੰ ਵੜਨਾ ਪੈ ਗਿਆ। ਛਾਪਣੀ ਖੱਡ 'ਚ ਵੜ ਗਈ। ਜਦੋਂ ਸੱਪ ਵੜਨ ਲੱਗਿਆ ਤਾਹਾਂ ਤੋਂ ਮਾਰੀ ਛਾਲ, ਪੂਛ ਫੜ ਲਈ। ਪੂਛ ਫੜ ਕੇ ਕਹਿੰਦੀ ਸੱਤ ਸਮੁੰਦਰਾਂ ਤੋਂ ਪਾਰ ਲਿਆ ਕੇ ਰਾਜਾ ਵਿਆਹੁਣ ਆਇਆ ਤੇ ਲੈ ਕੇ ਜਾਂਦਾ ਸੀ ਮੈਨੂੰ, ਉੱਥੋਂ ਲਿਆ ਕੇ ਮੈਨੂੰ ਮਾੜੀ ਜਿਹੀ ਗੱਲ ਤੇ ਰੋਸ ਕਰਕੇ ਆਹ ਕੁਛ ਕਰਕੇ ਬਹਿ ਗਿਆ। ਸਿਰਫ ਇੰਨੀ ਗੱਲ ਕਹੇ ਤੋਂ ਹੀ ਤੈਨੂੰ ਐਂ ਪਤਾ ਵੀ ਮੈਂ ਤੇਰੇ ਖਾਤਰ ਕਿੰਨੇ ਤਸੀਹੇ ਝੱਲੇ ਨੇ। ਪਾਣੀਆਂ 'ਚ ਤਾਂ ਮੈਂ ਗੋਤੇ ਖਾ ਕੇ ਜਾ ਕੇ ਉਹ ਧੋਬਣ ਦੇ ਘਰੇ ਜਾ ਕੇ ਰਾਤਾਂ ਕੱਟੀਆਂ ਨੇ। ਉੱਥੋਂ ਮੈਂ ਜਾਨਵਰਾਂ ਨੂੰ ਚੂਰੀਆਂ ਕੁੱਟ-ਕੁੱਟ ਪਾ ਕੇ ਕਬੂਤਰ ਤੇਰਾ ਆਇਆ ਲਿਆਂਦਾ ਤੇ ਫੇਰ ਤੈਨੂੰ ਕਬੂਤਰ ਦਾ ਇਲਾਜ ਕਰਿਆ, ਫੇਰ ਤੈਨੂੰ ਲੱਕੜਹਾਰੇ ਦਿਓਂ ਭਾਲਿਆ। ਤੈਨੂੰ ਲੱਕੜਹਾਰੇ ਦਿਓਂ ਭਾਲ ਕੇ, ਛਡਾ ਕੇ, ਕੱਪੜੇ ਸਮਾ ਕੇ ਘੋੜਾ ਭਾਲਿਆ ਕਬੂਤਰ ਨੇ। ਐਨੇ ਤਸੀਹੇ ਝੱਲ ਕੇ ਕਹਿੰਦੀ ਮੈਂ ਤੇਰੇ ਨਾਲ ਫੇਰ ਵੀ ਹੋ ਗਈ, ਜੇ ਤੈਂ ਆਹੀ ਕੁਛ ਕਰਨਾ ਤਾਂ ਫਿਰ ਮੈਨੂੰ ਮੇਰੇ ਮਹਿਲਾਂ 'ਚ ਹੀ ਛੱਡ ਆ, ਉਹਨਾਂ 'ਚ ਹੀ, ਸੱਤ ਸਮੁੰਦਰਾਂ ਤੋਂ ਪਾਰ। ਹੁਣ ਮੈਨੂੰ ਤੂੰ ਐਨੀ ਕੁ ਗੱਲ ਕਹੇ ਤੂੰ ਟੀਂਡਰ ਕੇ ਤੈਂ ਮੇਰੇ ਨਾਲ ਕਰਕੇ ਗੁੱਸਾ ਕਹਿੰਦੀ ਖਾਡੇ 'ਚ ਜਾ ਵੜਿਆ। ਤੈਂ ਐਂ ਤਾਂ ਨਹੀਂ ਸੋਚਿਆ ਵੀ ਮੇਰੀ ਖਾਤਰ ਕਿੰਨੇ ਤਸੀਹੇ ਝੱਲੇ ਨੇ। ਜਦੋਂ ਮਾਰੇ ਮਿਹਣੇ ਮੋਮ ਵਾਂਗੂ ਢਾਲ ਲਿਆ, ਢਲ ਗਿਆ। ਕਹਿੰਦਾ ਵੀ ਗਲਤੀ ਹੋ ਗਈ। ਕਹਿੰਦੀ ਗਲਤੀ ਹੋਈ ਨਹੀਂ, ਕਰੀ ਐ ਤੈਂ। ਕਿੱਡੀ ਕੁ ਗੱਲ ਤੀ ਜੇ ਤੈਨੂੰ ਮੈਂ ਪੁੱਛ ਲੈਂਦਾ, ਤੂੰ ਹੀ ਕਹਿੰਦਾ ਮੇਰੀ ਜਾਤ ਤਾਂ ਸੱਪ ਐ, ਕੀ ਲੈਣਾ, ਖਰਾਬ ਹੋ ਜੂ ਕੰਮ ਜੇ ਤੈਂ ਅਸਲੀ ਰੂਪ ਦੇਖਣਾ ਮੇਰਾ, ਤੂੰ ਮੈਨੂੰ ਜ਼ਬਾਨੀ ਦੱਸ ਦਿੰਦਾ। ਇਹ ਕਿੱਡੀ ਕੁ ਵੱਡੀ ਗੱਲ ਕਹਿਤੀ ਤੀ ਮੈਂ ਤੈਨੂੰ? ਤੈਨੂੰ ਐਂ ਦੱਸਿਆ ਸੀ ਵੀ ਤੇਰੀ ਜਾਤ ਗੋਤ ਕੀ ਐ, ਤੂੰ ਸੱਪ ਬਣ ਕੇ ਖੱਡੇ ਜਾ ਵੜਿਆ। ਭਾਈ ਮੰਨ ਕੇ ਹਾਰ ਵੀ ਜਾਣੀ ਗਲਤੀ ਹੋ ਗਈ ਮੰਨ ਕੇ, ਫੇਰ ਉੱਥੋਂ ਦੋਨੇ ਮਹਿਲਾਂ 'ਚ ਜਾ ਕੇ ਉੱਥੋਂ ਨਾਲ ਵੀ ਹਾਂ ਗਲਤੀ ਹੋ ਗਈ। ਕਹਿੰਦੀ ਨਹੀਂ, ਫਿਰ ਮੈਨੂੰ ਛੱਡ ਆ ਸੱਤ ਸਮੁੰਦਰਾਂ ਤੋਂ ਪਾਰ, ਮੈਨੂੰ ਮੇਰਿਆਂ ਕੋਲ ਛੱਡ ਆ। ਜੇ ਤੈਂ ਆਹੀ ਕੁਛ ਕਰਨਾ, ਤੇਰੇ ਕੋਲ ਤਾਂ ਹੈਗੀ ਐ, ਤੂੰ ਤਾਂ ਜਾ ਵੜੇਂਗਾ ਉਹਦੇ ਕੋਲੇ। ਫੇਰ ਉੱਥੋਂ ਵਸਣ ਰਸਣ ਲੱਗੇ ਤਾਂ ਫੇਰ ਜਾ ਕੇ ਆਪਦੇ ਮਹਿਲਾਂ 'ਚ ਜਾ ਕੇ ਉਹੀ ਭਾਈ ਮਹਿਲਾਂ ਦਾ ਜਾ ਕੇ ਰਾਜਾ ਬਣ ਗਿਆ। ਤੇ ਵਸਦੇ ਨੇ ਤੇ ਰਸਦੇ ਨੇ ਮਿੱਤਰੋ। ਇਹ ਸਟੋਰੀ ਇੱਥੇ ਹੀ ਖਤਮ ਹੁੰਦੀ ਹੈ। ਹਿੰਡ ਔਰਤ ਦੀ ਹੁੰਦੀ ਮਾੜੀ ਹੈ, ਪਰ ਜਾਂਦੀ ਘਾਟੇ 'ਚ ਹੈ। ਐਸ ਲੋਟ ਘਾਟਾ ਦਿਖਾ ਗਈ ਸੀ ਤੇ ਇਹ ਸਟੋਰੀ ਦੋਸਤੋ ਇੱਥੇ ਹੀ ਖਤਮ ਹੁੰਦੀ ਹੈ।